ਇੱਕ ਹੁੰਦਾ ਨਾ ਰਾਤੀ ਜਿੱਥੇ ਤੁਹਾਡੇ ਉਹ ਦੇਖਦਾ ਕਿ ਆਹ ਕਾਪੀ ਤੋੜੀ ਪਈ, ਇੱਕ ਡੱਬੇ 'ਚ ਇੱਥੇ ਸੋਲਾਂ ਹਜ਼ਾਰ ਤਿੰਨ ਸੌ ਹੈਂ, ਕੋਈ ਵਿੱਚ ਗੱਲਾ ਪਾਇਆ ਹੋਊਗਾ। ਮੈਂ ਕਹਿੰਦਾ ਮੈਂ ਕਿਹਾ ਮੈਂ ਇਹਨੂੰ ਪੁੱਛਿਆ ਅੰਮ੍ਰਿਤ ਤੇ ਦੇਖੀ ਆ ਆਪਣਾ ਆ ਇੱਕ ਲਿਫਾਫਾ ਝੋਲਾ ਵੇਖਦਾ, ਗਿਆਰਾਂ ਘੰਟਾ ਬਾਹਰੋਂ ਚੱਕ ਲਿਆਂਦੇ ਮੋਟਰ ਤੇ ਇੱਕ ਇੱਕ ਸੈਟੀ।
ਬਾਈਪਾਸ ਰੋਡ ਤੇ ਰਾਤ ਰਾਧਾ ਸੁਆਮੀ ਡੇਰੇ ਦੇ ਬਿਲਕੁਲ ਸਾਹਮਣੇ, ਗੇਟ ਦੇ ਸਾਹਮਣੇ ਬਸੰਤ ਪਿਕਨਿਕ ਸਪੌਟ, ਉੱਥੇ ਚੋਰੀ ਹੋਈ ਆ। ਚੋਰੀ ਦੀ ਵਾਰਦਾਤ ਹੋ ਗਈ ਆ ਰਾਤ ਨੂੰ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਚਾਬਾ ਜੀ।
ਕੀ ਗੱਲਬਾਤ ਹੋਈ ਹੈ?
ਮੈਂ ਪੌਣੇ ਤਿੰਨ ਆਇਆ ਅੱਜ, ਮੈਂ ਠੀਕ ਨਾ ਹੋਣ ਕਰਕੇ, ਤੇ ਜਿੱਦਾਂ ਹੀ ਆ ਕੇ ਦੇਖਿਆ ਤਾਲਿਆਂ ਦੇ ਤ- ਉੱਤੇ ਤਾਲੇ ਹੀ ਹੈ ਨਹੀਂ।
ਹੂੰ ਹੂੰ
ਮੈਂ ਕਿਹਾ ਤਾਲੇ ਤਾਂ ਮੈਂ ਲਾ ਕੇ ਗਿਆ, ਚੰਗੀ ਤਰ੍ਹਾਂ ਲਾ ਕੇ ਗਿਆ। ਇੱਧਰ ਦੇਖ, ਮੈਂ ਸੋਚ ਕੇ ਫਿਰ ਮੈਂ ਕਿਹਾ ਸ਼ਟਰ ਚੱਕਾਂ ਗੁਆਂਢੀਆਂ ਨੂੰ ਦੱਸ ਕੇ। ਮੈਂ ਜਿੱਦਾਂ ਹੀ ਸ਼ਟਰ ਚੱਕਿਆ, ਸਾਹਮਣੇ ਦੇਖਿਆ ਗੱਲਾ ਵੀ ਖਿਲਰਿਆ ਪਿਆ, ਗੋਲਕ ਵੀ ਤੋੜੀ ਪਈ, ਡੱਬਾ ਵੀ ਉੱਤੇ ਹੈ ਨਹੀਂ ਸੀ ਜਿੰਦੇ ਕੈਸ਼ ਨਾਲ ਥੋੜਾ ਰੱਖੀਦਾ। ਫਿਰ ਮੈਂ ਫਰਿੱਜ ਦੇਖਿਆ ਤਾਂ ਉੱਤਲਾ ਖਾਨਾ ਖਾਲੀ ਪਿਆ। ਫਿਰ ਮੈਂ ਆਪਣਾ ਬਾਹਰ ਨਿਕਲ ਕੇ ਇੱਧਰ ਉੱਧਰ ਦੇਖਿਆ, ਅੰਦਰ ਗਿਆ, ਸਾਰਾ ਦੇਖ ਕੇ ਬਈ ਕੀ ਕੀ ਹੋਇਆ। ਫਿਰ ਮੈਂ ਇੱਥੇ ਇੱਕ ਝੋਲਾ ਜਿਹਾ ਦੇਖਿਆ। ਮੈਂ ਗੁਆਂਢੀ ਨੂੰ ਪੁੱਛਿਆ, ਮੈਂ ਕਿਹਾ ਅੰਮ੍ਰਿਤ ਤੁਹਾਡਾ ਝੋਲਾ ਤਾਂ ਨਹੀਂ? ਕਹਿੰਦਾ ਨਹੀਂ, ਸਾਹ ਹੀ ਨਹੀਂ। ਪਰੇ ਦੇਖਿਆ ਤਾਂ ਆ ਕੈਨ ਪਏ, ਕਿਉਂਕਿ ਮੈਂ ਨਾਲ ਪੰਛੀਆਂ ਲਈ ਰੋਟੀ ਲਿਆਨਾ, ਉਹ ਪਾਣ ਲੱਗਾ ਤੇ ਕੁੰਡਾ ਪਰ ਆ ਗਿਆਰਾਂ ਕੈਨ ਤਾਂ ਇੱਥੋਂ ਲੱਭੇ ਆ ਜੀ।
ਕਿੰਨੇ ਕੈਨ ਸੀਗੇ? ਬਾਹਰੋਂ ਲੱਭੇ ਆ। ਕੀ ਨੁਕਸਾਨ ਕੀ ਕੀ ਹੋਇਆ?
ਬਾਕੀ ਕੈਨਾਂ ਦਾ ਤਾਂ ਜੀ ਸਵਾ ਸੌ ਰੁਪਏ ਦਾ ਤਾਂ ਰੈੱਡ ਬੁੱਲ ਦਾ ਵੀ ਕਹਿਣਾ ਤੇ ਇਹ ਵੀ ਉਹ ਸਾਰੇ ਕੈਨ ਹੀ ਉੜੇ ਆ। ਤੇ ਅੱਜ ਆ ਗਿਆਰਾਂ ਕੁ ਦੇ ਵਿੱਚੋਂ ਵਾਪਸ ਮਿਲ ਗਿਆ। ਫਰਿੱਜ ਮੋਹਲੇ ਖਾਨੇ ਚੋਂ ਵੀ ਉੜੇ ਪਏ ਆ, ਇੱਧਰ ਵੀ ਉੜੇ ਪਏ ਆ। ਆ ਦੇਖੋ, ਰੈੱਡ ਬੁੱਲ ਤਾਂ ਇਹਦੇ 'ਚ ਛੱਡਿਆ ਹੀ ਨਹੀਂ, ਮੈਨੂੰ ਲੱਗਦਾ ਰੈੱਡ ਬੁੱਲ ਦੇ ਸ਼ੌਕੀਨ ਆ।
ਹੂੰ ਹੂੰ
ਤੇ ਇੱਧਰਲਾ ਖਾਨੇ ਦੇ ਆ ਦੇਖੋ, ਸਾਰਾ ਖਾਨਾ ਖੋਲਿਆ ਵਾ, ਪਿੱਛੇ ਤਾਂ ਇਦਾਂ ਹੀ ਕੈਨ ਪਏ ਸੀਗੇ।
ਹੂੰ
ਆ ਹਿੱਲੀਆਂ ਪਈਆਂ ਸਾਰੀਆਂ। ਆਹ ਲੋ ਦੇਖੋ, ਆ ਖਾਨਾ ਖਾਲੀ ਹੋਇਆ ਪਿਆ ਜੀ। ਆ ਦੇਖੋ ਉੱਤੋਂ ਆ ਉੱਤੋਂ ਆ ਇੱਧਰ ਹੀ ਨਿਕਲੇ।
ਹੂੰ
ਫਿਰ ਇੱਧਰ ਜੋ ਗੱਲੇ ਵਾਲਾ ਆ, ਗੱ- ਗੱਲਾ ਸਾਰਾ ਖਾਲੀ ਆ।
ਅ- ਇੱਧਰ ਆ ਜਾਓ, ਇੱਧਰ ਆ ਜਾਓ। ਕੈਸ਼ ਕਿੰਨਾ ਸੀ ਗੱਲੇ ਦੇ ਵਿੱਚ?
ਸੋ ਗੱਲੇ ਤਾਂ ਪੰਜ ਛੇ ਸੌ ਦੇ ਕਰੀਬ ਹੀ ਹੁੰਦਾ, ਇਸ ਤੋਂ ਜ਼ਿਆਦਾ ਨਹੀਂ। ਉਹ ਗੋਲਕ ਚ ਪੰਜ ਵਾਲਾ ਹਜ਼ਾਰ ਗਿਆਰਾਂ ਸੌ ਤੋਂ ਨਹੀਂ ਵੱਧ ਹੋਣਾ।
ਹੂੰ
ਪਰ ਜਿਹੜਾ ਸੋਲਾਂ ਤਿੰਨ ਸੌ ਕੈਸ਼ ਇਨ ਹੈਂਡ ਵੱਖਰਾ ਰੱਖਿਆ ਹੁੰਦਾ, ਜਿਹੜਾ ਵਪਾਰੀ ਕੋਈ ਆ ਗਿਆ ਸੌਦਾ ਦੇਣ ਨਹੀਂ, ਮਤਲਬ ਪੈਸੇ ਲੱਗਿਆ ਦੋ ਦਿਨ ਨਹੀਂ ਲੱਗਿਆ, ਉਹਨੂੰ ਦੇਣੇ ਤਾਂ ਹੁੰਦੇ ਹੀ ਆ।
ਉਹ ਕਿੰਨਾ ਕੈਸ਼ ਸੀ?
ਐਪੇ ਆ ਕੇ ਉਹ ਸੋਲਾਂ ਤਿੰਨ ਸੌ ਵੱਖਰਾ ਹੀ, ਉਹ ਤਾਂ ਲਿਖਿਆ ਵੀ ਹੁੰਦਾ ਨਾ ਮੇਰਾ ਕਾਪੀ ਤੇ ਕੈਸ਼ ਇਨ ਹੈਂਡ।
ਸੋਲਾਂ ਹਜ਼ਾਰ ਤੇ ਸੋਲਾਂ ਹਜ਼ਾਰ
ਹਾਂਜੀ, ਸੋਲਾਂ ਤਿੰਨ ਸੌ ਪੂਰੇ।
ਸੋਲਾਂ ਤਿੰਨ ਸੌ। ਤੇ ਪੁਲਿਸ ਆਈ ਸੀ?
ਪੁਲਿਸ ਆਈ ਸੀ।
ਤੇ ਕੰਪਲੇਂਟ ਕੀਤੀ ਤੁਸੀਂ?
ਹਾਂ, ਸੌ ਨੰਬਰ ਤੇ ਕੀਤੀ ਸੀ, ਇੱਕ ਸੌ ਬਾਰਾਂ ਵਾਲੇ ਉਹ ਆਏ ਸੀਗੇ।
ਹੂੰ ਕੰਪਲੇਂਟ।
ਫਿਰ ਉਹ ਚੈੱਕ ਕਰਨ ਵੀ ਆਇਆ, ਸਾਈਨ ਕਰਾ ਕੇ ਵੀ ਲੈ ਗਿਆ ਵੀ ਅਸੀਂ ਆਪਣੀ ਘਰ ਚੱਲੇ ਆ।
ਹੂੰ
ਹੁਣ ਉਹ ਕਹਿੰਦੇ ਆ ਥਾਣੇ ਜਾ ਕੇ ਵੀ ਲਿਖਾ ਕੇ ਆਓ, ਲਿਖਤੀ ਦਿਓ। ਮੈਂ ਉਹਨੂੰ ਕਿਹਾ
ਟੋਟਲ ਜਿਹੜਾ ਬ- ਕਿੰਨਾ ਕੁ ਆਈਡੀਆ, ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਆ ਕੈਨਾ ਕੁੰਨਾ ਵਾਲਾ ਤਾਂ ਜੇ ਗਿਣੀਏ ਤਾਂ ਸੌ ਰੁਪਏ ਤੋਂ ਥੱਲੇ ਤਾਂ ਪੈਂਦੇ ਨਹੀਂ, ਇੱਕ ਸੌ ਪੱਚੀ ਰੁਪਏ ਦਾ।
ਟੋਟਲ ਟੋਟਲ ਕਿੰਨਾ ਕੁ ਲਿਖਾਇਆ ਆਪਾਂ ਕੈਸ਼ ਹੁਣ ਕਿੰਨਾ ਕੁ ਹੋਇਆ ਟੋਟਲ?
ਉਹਨਾਂ ਨੇ ਆਹ ਨਹੀਂ ਲਿਖਿਆ, ਕੈਸ਼ ਹੀ ਲਿਖਿਆ ਉਹਨਾਂ ਨੇ, ਇਹਨਾਂ ਦਾ ਕੁਛ ਨਹੀਂ ਲਿਖਿਆ।
ਜੀ।
ਇਹਦੇ ਲਾ ਕੇ ਟੋਟਲ ਸੋਲਾਂ ਤੇਤੀ ਚੌਂਤੀ ਪੈਂਤੀ ਹਜ਼ਾਰ ਦਾ ਨੁਕਸਾਨ ਹੋ ਗਿਆ।
ਠੀਕ ਹੈ। ਕੋਈ ਸੀਸੀਟੀਵੀ ਕੈਮਰੇ ਲੱਗੇ ਇੱਥੇ?
ਨਹੀਂ, ਕੈਮਰੇ ਨਹੀਂ ਲੱਗੇ। ਕੈਮਰੇ ਉਹ ਪਰੇ ਲੱਗੇ ਆ, ਜਨਰੇਟਰ ਚਾਬਾ ਫਰੂਟ ਜੂਸ ਦੇ ਨਾਲ ਪਰਲੇ ਪਾਸੇ ਜਨਰੇਟਰ ਵਾਲੀ ਦੁਕਾਨ ਆ, ਉਹਨਾਂ ਦੇ ਲੱਗੇ ਆ।
ਉਹ ਜਿੰਦੇ ਤੋੜੇ ਗਏ ਰਾਤ ਨੂੰ?
ਜਿੰਦੇ ਦੇ ਵੀ ਨਾਲ ਲੈ ਕੇ, ਜਿੰਦੇ ਤਾਂ ਲੱਭਦੇ ਲੱਭਦੇ ਆ ਕੈਨ ਲੱਭੇ ਸਾਨੂੰ। ਆ ਕੈਨ ਜਿਹੜੇ ਆ ਲਿਆਂਦੇ ਆ ਚੱਕ ਕੇ ਉੱਥੋਂ।
ਕੈਨ ਸਾਈਡ ਤੋਂ ਲੱਭੇ। ਹਾਂ,
ਪੁਲਿਸ ਵਾਲੇ ਕਹਿੰਦੇ ਆ ਫੋਟੋ ਖਿੱਚ ਲਓ ਤੇ ਰੱਖ ਲਓ, ਉਹ ਜਿਹੜੇ ਇੱਕ ਸੌ ਬਾਰਾਂ ਨੰਬਰ।
ਤੇ ਦੁਕਾਨ ਦਾ ਨਾਮ ਦੱਸਿਓ ਕੀ ਆ ਕਰ ਫਿਰ,
ਬਸੰਤ ਪਿਕਨਿਕ ਸਪੋਟ, ਇਹ ਰਾਧਾ ਸੁਆਮੀ ਸਤਸੰਗ ਘਰ ਦੇ ਲਾਗੇ, ਚਾਬਾ ਫਰੂਟ ਦੇ ਜੂਸ ਦੇ ਬਿਲਕੁਲ ਲਾਗੇ, ਤਿੰਨ ਦੁਕਾਨਾਂ ਛੱਡ ਕੇ।
ਕਿਹੜੀ ਜਗ੍ਹਾ ਤੇ ਆ? ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹੁਣ?
ਮੇਰਾ ਸਮਾਨ ਦਵਾਇਆ ਜਾਵੇ। ਇਨਸਾਫ ਇਨਸਾਫ ਤਾਂ ਕਹਿੰਦੇ ਆ, ਇਨਸਾਫ ਤਾਂ ਕਰਾਂਦੇ ਹੀ ਨਹੀਂਗੇ। ਇਨਸਾਫ ਤਾਂ ਹਰ ਵਾਰੀ ਕਹਿੰਦੇ, ਪਿੱਛੇ ਵੀ ਚੋਰੀ ਹੋਈ ਸੀ, ਇਨਸਾਫ ਇਨਸਾਫ ਤਾਂ ਐਵੇਂ ਨਾ ਰਹਿ ਗਿਆ, ਸਰਕਾਰ ਇਨਸਾਫ ਕਰਦੀ।
ਤੁਸੀਂ ਕਹਿੰਦੇ ਸੋ- ਤੁਸੀਂ ਕਹਿੰਦੇ ਆ ਸੋਲਾਂ ਹਜ਼ਾਰ ਤਿੰਨ ਸੌ ਰੁਪਈਆ ਉਹ ਦੁਕਾਨ ਤੇ ਕਿਉਂ ਰੱਖਿਆ ਜਾਵੇ?
ਮੈਂ ਤਾਂ ਰੋਜ਼ ਰੱਖਿਆ ਹੁੰਦਾ, ਕਿਉਂਕਿ ਕਿ ਵਪਾਰੀਆਂ ਨੂੰ ਦੇਣਾ, ਵਪਾਰੀ ਇਹ ਥੋੜੀ ਕਹਾਂਗੇ ਤੈਨੂੰ ਪੈਸੇ ਆ ਨਹੀਂ ਭਾਈ, ਜਿਹਨੂੰ ਸੌਦਾ ਲਿਖਾਇਆ ਉਹਦੇ ਵੀ ਰੱਖਣੇ ਪੈਣੇ ਆ।
ਹਾਂ,
ਜੇ ਜੇਬ ਵਿੱਚ ਆ ਤਾਂ ਅੱਜ ਕੱਲ੍ਹ ਤਾਂ ਸਾਰਾ ਵਪਾਰੀ ਨਗਦ ਆ ਜਾਂ ਆਨਲਾਈਨ ਦਾ।
ਚਲੋ, ਪੁਲਿਸ ਆਈ ਸੀ ਨਾ ਇਸ ਤਰ੍ਹਾਂ ਜੀ?
ਪੁਲਿਸ ਆਈ ਸੀ।
ਲਿਖਾਤਾ ਨਾ ਤੁਸੀਂ?
ਹਾਂਜੀ।
ਠੀਕ।
ਹੁਣ ਤੁਸੀਂ ਦੇਖੋ ਜੀ, ਇਨਸਾਫ ਤਾਂ ਘੱਟ ਹੀ ਹੁੰਦਾ, ਮੁਆਵਜ਼ਾ ਦਵਾਇਆ ਨਾਲ ਕੰਮ ਹੋਵੇ ਇਨਸਾਫ ਤਾਂ ਗੱਲ।
ਪ੍ਰਸ਼ਾਸਨ ਕੋ ਪ੍ਰਸ਼ਾਸਨ ਕੋ ਕੀ ਮੰਗਿਆ?
ਹਾਂ, ਪ੍ਰਸ਼ਾਸਨ ਤੋਂ ਇਹੀ ਮੰਗ ਆ, ਗੱਲਾਂ ਦਾ ਕੜਾਹ ਨਾ ਕਰੋ।
ਹੂੰ
ਗੱਲਾਂ ਦਾ ਅਸੀਂ ਭਗਵੰਤ ਮਾਨ ਦਾ ਵੀ ਸੁਣਦੇ, ਇਹਨਾਂ ਦਾ ਵੀ ਸੁਣਦੇ, ਅਸੀਂ ਤਾਂ ਵੋਟਾਂ ਪਾ ਕੇ ਕਈ ਵਾਰੀ ਸੋਚਦੇ ਆ, ਪਛਤਾਉਂਦੇ ਆ ਬਈ ਜਿੰਨੀਆਂ ਲੁੱਟਾਂ ਖੋੜਾਂ ਤੇ ਚੋਰਾਂ ਇੱਥੇ ਹੋ ਰਹੀਆਂ ਸਾਡੇ।
ਪੁਲਿਸ ਆਉਂਦੀ ਇੱਧਰ ਨੂੰ ਕਦੇ ਚੱਕਰ ਲਾਇਆ ਪੁਲਿਸ ਨੇ? ਕਦੀ ਗੇੜਾ ਗੇੜਾ ਪੁਲਿਸ ਨੇ ਕਦੀ ਇੱਧਰ ਨੂੰ ਗੇੜਾ ਲਾਇਆ?
ਉਹ ਲੰਘਦੇ ਆ ਤੇ ਉਹ ਸਾਹਮਣੇ ਪਰੇ ਤਾੜੀਆਂ ਮਾਰਦੇ ਬੈਠੇ ਹੁੰਦੇ ਆ ਪਰਲੇ ਪਾਸੇ ਪੈਗ ਸੈਗ, ਉਹ ਪਿੱਪਲ ਦੇ ਲਾਗੇ, ਕੋਈ ਪਰਵਾਹ ਹੀ ਨਹੀਂ। ਉਹ ਇੱਧਰ ਦੀ ਵੜਦੇ ਆ, ਆਉਂਦੀ ਬਾਈਕਾਂ ਚੱਕ ਕੇ ਭੱਜ ਜਾਂਦੇ, ਉੱਧਰ ਵਾਲੇ ਇੱਧਰ ਦੀ ਭੱਜ ਜਾਂਦੇ ਆ। ਕੁਛ ਇੱਥੋਂ ਸਾਹਮਣੇ ਆ ਪਲਾਟ ਥਾਣੀ
ਉਹ ਇਹ ਸੀ ਜੀ ਬਸੰਤ ਪਿਕਨਿਕ ਸਪੋਟ, ਜਿਹੜਾ ਬਾਈਪਾਸ ਰੋਡ ਤੇ ਰਾਧਾ ਸੁਆਮੀ ਡੇਰੇ ਸਾਹਮਣੇ ਆ। ਇਹਨਾਂ ਦਾ ਕਹਿਣਾ ਕਿ ਰਾਤੀ ਇੱਥੇ ਚੋਰੀ ਹੋਈ ਆ, ਚੋਰ ਜਿਹੜਾ ਕੈਸ਼ ਆ ਤੇ ਹੋਰ ਫਰਿੱਜ ਤੋਂ ਜਿਹੜਾ ਸਮਾਨ ਆ ਉਹ ਕੱਢ ਕੇ ਲੈ ਗਏ। ਇਹਨਾਂ ਦਾ ਇਹੀ ਮੰਗ ਆ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਚੋਰਾਂ ਨੂੰ ਫੜ ਕੇ ਤੇ ਜੇਲ੍ਹ 'ਚ ਸੁੱਟਿਆ ਜਾਵੇ ਔਰ ਤਾਂ ਕਿ ਇਹਨਾਂ ਦੀ ਜਿਹੜੀ ਭਰਪਾਈ ਕੀਤੀ ਜਾਵੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।
ਪੈਂਤੀ ਚ।